ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਤੁਹਾਨੂੰ ਪੁੱਛੇ ਗਏ ਗਿਆਰਾਂ ਸਵਾਲਾਂ ਦੇ ਜਵਾਬ। ਦੋਸਤੋ, ਕੁਝ ਦਿਨ ਪਹਿਲਾਂ ਮੇਰੇ ਵੱਲੋਂ ਆਪ ਜੀ ਨੂੰ ਗਿਆਰਾਂ ਸਵਾਲਾਂ ਦਾ ਜਵਾਬ ਦੇਣ ਵਾਸਤੇ ਕਿਹਾ ਗਿਆ ਸੀ। ਬਾਅਦ ਵਿੱਚ ਮੈਂ ਆਪ ਜੀ ਨੂੰ ਇਹ ਵੀ ਕਿਹਾ ਸੀ ਕਿ ਜੋ ਵੀ ਭੈਣ ਭਰਾ ਇਹਨਾਂ ਗਿਆਰਾਂ ਸਵਾਲਾਂ ਦੇ ਸਹੀ ਜਵਾਬ ਦੇਵੇਗਾ ਤਾਂ ਮੈਂ ਉਸ ਨੂੰ ਇਨਾਮ ਵਜੋਂ ਗਿਆਰਾਂ ਸੌ ਰੁਪਏ ਦੇਵਾਂਗਾ। ਪਰ ਅੱਜ ਤੱਕ ਕਿਸੇ ਵੀ ਭੈਣ ਭਰਾ ਨੇ ਕਿਸੇ ਵੀ ਇੱਕ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਸਵਾਲ ਜਾਂ ਤਾਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਸਨ ਅਤੇ ਜਾਂ ਆਪਣੇ ਸਿੱਖ ਇਤਿਹਾਸ ਵਿੱਚੋਂ ਸਨ। ਮੈਨੂੰ ਇਸ ਗੱਲ ਦੀ ਕੋਈ ਵੀ ਚਿੰਤਾ ਨਹੀਂ ਕਿ ਕਿਸੇ ਨੇ ਕਿਸੇ ਆਦਮੀ ਨੇ ਇਹਨਾਂ ਸਵਾਲਾਂ ਦਾ ਜਵਾਬ ਨਹੀਂ ਦਿੱਤਾ, ਪਰ ਦੁੱਖ ਉਦੋਂ ਹੁੰਦਾ ਹੈ ਜਦ ਕਈ ਆਦਮੀ ਸਿੱਖੀ ਨੂੰ ਆਪਣੇ ਮੋਢਿਆਂ ਉੱਪਰ ਚੁੱਕੀ ਫਿਰਦੇ ਹੁੰਦੇ ਹਨ। ਉਹ ਵੇਖਣ ਵਿੱਚ ਇਸ ਤਰ੍ਹਾਂ ਲੱਗਣਗੇ ਜਿਵੇਂ ਉਹਨਾਂ ਨੇ ਸਿੱਖੀ ਦਾ ਪੂਰਾ ਠੇਕਾ ਲੈ ਲਿਆ ਹੋਵੇ। ਉਹ ਸੱਚਾਈ ਪ੍ਰਗਟ ਕਰਨ ਵਾਲੇ ਆਦਮੀ ਦੀ ਬੇਇੱਜ਼ਤੀ ਕਰਨ ਵਿੱਚ ਵੀ ਆਪਣਾ ਟੌਰ ਸਮਝਦੇ ਹਨ। ਅਸਲ ਵਿੱਚ ਉਹ ਆਦਮੀ ਬਾਬੇ ਨਾਨਕ ਵਾਲੀ ਸਿੱਖੀ ਤੋਂ ਕੋਹਾਂ ਦੂਰ ਹਨ। ਉਹ ਬਾਬਾ ਨਾਨਕ ਵਾਲੀ ਸਿੱਖੀ ਤੋਂ ਭਟਕੇ ਹੋਏ ਲੋਕ ਹਨ। ਉਹਨਾਂ ਲੋਕਾਂ ਦੇ ਸਿਰਫ ਚੋਲਾ ਸਿੱਖੀ ਵਾਲਾ ਧਾਰਨ ਕੀਤਾ ਹੁੰਦਾ ਹੈ, ਪਰ ਗੁਰਬਾਣੀ ਦਾ ਇੱਕ ਸ਼ਬਦ ਵੀ ਉਹਨਾਂ ਦੇ ਪੱਲੇ ਨਹੀਂ ਹੁੰਦਾ। ਚਲੋ ਹੁਣ ਆਪਾਂ ਉਹਨਾਂ ਗਿਆਰਾਂ ਸਵਾਲਾਂ ਦੇ ਜਵਾਬ ਵੱਲ ਵਧਦੇ ਹਾਂ। ਉਹਨਾਂ ਵਿੱਚੋਂ ਸਭ ਤੋਂ ਪਹਿਲਾ ਸਵਾਲ ਇਹ ਸੀ ਕਿ ਇਹ ਆਮ ਹੀ ਕਿਹਾ ਜਾਂਦਾ ਹੈ ਕਿ ਸਾਡੀ ਧਰਤੀ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ, ਪਰ ਬਾਬਾ ਨਾਨਕ ਜੀ ਦਾ ਇਸ ਬਾਰੇ ਕੀ ਵਿਚਾਰ ਹੈ? ਦੋਸਤੋ, ਇਸ ਸਵਾਲ ਦਾ ਜਵਾਬ ਇਸ ਤਰ੍ਹਾਂ ਹੈ ਕਿ ਬਾਬਾ ਨਾਨਕ ਜੀ ਨੇ ਆਪਣੀ ਬਾਣੀ ਜਪਜੀ ਸਾਹਿਬ ਵਿੱਚ ਇੱਕ ਸ਼ਬਦ ਰਾਹੀਂ ਸਾਨੂੰ ਸਮਝਾਉਂਦੇ ਹੋਏ ਕਿਹਾ ਹੈ ਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਮਤਲਬ ਅਕਾਲ ਪੁਰਖ ਦਾ ਧਰਮ ਰੂਪੀ ਬੱਝਵਾਂ ਨਿਯਮ ਹੀ ਉਹ ਬਲਦ ਹੈ ਜਿਸ ਨਿਯਮ ਦੇ ਆਸਰੇ ਸਾਡੀ ਧਰਤੀ ਖੜ੍ਹੀ ਹੈ। ਭਾਵ ਇਸ ਧਰਮ ਰੂਪੀ ਨਿਯਮ ਦੇ ਆਸਰੇ ਸਾਰੀ ਸ੍ਰਿਸ਼ਟੀ ਚੱਲ ਰਹੀ ਹੈ। ਅੱਗੇ ਬਾਬਾ ਨਾਨਕ ਜੀ ਫਰਮਾਉਂਦੇ ਹਨ ਕਿ ਧਵਲਾ ਧਵਲੇ ਉੱਪਰ ਕੈਸ ਕੇਤਾ ਭਾਰ, ਸੋਚ ਕੇ ਦੇਖੋ ਕਿ ਇੱਕ ਬਲਦ ਧਰਤੀ ਦਾ ਇੰਨਾ ਭਾਰ ਕਿਵੇਂ ਚੁੱਕ ਸਕਦਾ ਹੈ। ਬਾਬਾ ਨਾਨਕ ਜੀ ਆਪਣੇ ਇੱਕ ਸ਼ਬਦ ਰਾਹੀਂ ਸਾਨੂੰ ਫਰਮਾਉਂਦੇ ਹਨ ਕਿ ਧਵਲੈ ਉੱਪਰ ਕੇਤਾ ਭਾਰ। ਉਹ ਕਹਿੰਦੇ ਹਨ ਕਿ ਸੋਚ ਕੇ ਦੇਖੋ ਕਿ ਇੱਕ ਬਲਦ ਧਰਤੀ ਦਾ ਇੰਨਾ ਭਾਰ ਕਿਵੇਂ ਚੁੱਕ ਸਕਦਾ ਹੈ। ਫਿਰ ਉਹ ਕਹਿੰਦੇ ਹਨ ਕਿ ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਨ ਜੋਰ। ਮਤਲਬ ਗੁਰੂ ਸਾਹਿਬ ਕਹਿੰਦੇ ਹਨ ਕਿ ਮੰਨ ਲਓ ਧਰਤੀ ਕਿਸੇ ਬਲਦ ਦੇ ਬਲਦ ਦੇ ਆਸਰੇ ਖੜ੍ਹੀ ਹੈ, ਪਰ ਉਹ ਬਲਦ ਕਿਸ ਦੇ ਆਸਰੇ ਖੜ੍ਹਾ ਹੈ? ਕਿਤੇ ਤਾਂ ਉਹ ਬਲਦ ਖੜ੍ਹਾ ਹੀ ਹੋਵੇਗਾ ਨਾ। ਉਸ ਬਲਦ ਨੂੰ ਖੜ੍ਹਨ ਵਾਸਤੇ ਵੀ ਉਸ ਦੇ ਥੱਲੇ ਇੱਕ ਹੋਰ ਧਰਤੀ ਚਾਹੀਦੀ ਹੈ। ਇਸ ਤਰ੍ਹਾਂ ਕਿਸੇ ਧਰਤੀ ਦੇ ਥੱਲੇ ਬਲਦ ਅਤੇ ਬਲਦ ਦੇ ਥੱਲੇ ਹੋਰ ਧਰਤੀ, ਉਸ ਧਰਤੀ ਦੇ ਥੱਲੇ ਇੱਕ ਹੋਰ ਬਲਦ ਅਤੇ ਆਖਰੀ ਬਲਦ ਦੇ ਥੱਲੇ ਵੀ ਇੱਕ ਹੋਰ ਧਰਤੀ ਚਾਹੀਦੀ ਹੈ। ਇਸ ਤਰ੍ਹਾਂ ਇਹ ਸਿਲਸਿਲਾ ਕਿੱਥੋਂ ਤੱਕ ਜਾਵੇਗਾ? ਤਾਂ ਇਸ ਤਰ੍ਹਾਂ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਇਸ ਗੱਲ ਨੂੰ ਬਿਲਕੁਲ ਨਕਾਰ ਰਹੇ ਹਨ ਕਿ ਜੋ ਆਮ ਹੀ ਕਹੀ ਜਾਂਦੀ ਗੱਲ ਕਿ ਸਾਡੀ ਧਰਤੀ ਕਿਸੇ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ, ਪਾਤਸ਼ਾਹ ਜੀ ਸਮਝਾ ਰਹੇ ਹਨ ਕਿ ਕੁਦਰਤ ਦੇ ਬੱਝਵੇਂ ਨਿਯਮ ਨੂੰ ਹੀ ਬਲਦ ਕਿਹਾ ਜਾ ਸਕਦਾ ਹੈ, ਜਿਸ ਦੇ ਆਸਰੇ ਸਾਰੀ ਸ੍ਰਿਸ਼ਟੀ ਚੱਲ ਰਹੀ ਹੈ। ਤਾਂ ਅਗਲਾ ਸਵਾਲ ਨੰਬਰ ਦੋ ਸੀ ਕਿ ਜਲ ਕੇ ਮੰਜਨ ਜੇ ਗਤ ਹੋਵੇ, ਨਿਤ ਨਿਤ ਮੈਂਡਕ ਨਹਾਵੈ, ਜੈਸੇ ਮੈਂਡਕ ਤੈਸੇ ਹੋਏ ਨਰ, ਫਿਰ ਫੁਰ ਜੂਨੀ ਆਵੇ। ਤਾਂ ਇਹ ਪੁੱਛਿਆ ਗਿਆ ਸੀ ਕਿ ਇਹ ਕਿਸ ਗੁਰੂ ਸਾਹਿਬ ਜਾਂ ਭਗਤ ਸਾਹਿਬਾਨ ਦਾ ਸ਼ਬਦ ਹੈ ਤੇ ਇਸ ਵਿੱਚ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੋਸਤੋ, ਇਹ ਸ਼ਬਦ ਭਗਤ ਕਬੀਰ ਜੀ ਦਾ ਹੈ। ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਹਨ ਕਿ ਜੇਕਰ ਪਾਣੀ ਵਿੱਚ ਇਸ਼ਨਾਨ ਕਰਨ ਨਾਲ ਮੁਕਤੀ ਹੋਣੀ ਹੁੰਦੀ ਤਾਂ ਡੱਡੂ ਤਾਂ ਹਮੇਸ਼ਾ ਰਹਿੰਦਾ ਹੀ ਪਾਣੀ ਵਿੱਚ ਹੈ। ਉਹ ਤਾਂ ਅੱਜ ਤੱਕ ਡੱਡੂ ਦਾ ਡੱਡੂ ਹੀ ਰਿਹਾ। ਭਗਤ ਕਬੀਰ ਜੀ ਮਨੁੱਖ ਨੂੰ ਸਮਝਾ ਰਹੇ ਹਨ ਕਿ ਤੀਰਥਾਂ ਉੱਪਰ ਇਸ਼ਨਾਨ ਕਰਨ ਦਾ ਕੋਈ ਵੀ ਲਾਭ ਨਹੀਂ ਮਿਲਦਾ।
ਤਾਂ ਅਗਲਾ ਸਵਾਲ, ਤੀਸਰਾ ਸਵਾਲ ਸੀ ਕਿ ਸਰਸਾ ਨਦੀ ਦੇ ਕਿਨਾਰੇ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀ, ਜਦ ਕਿ ਮੁਗਲਾਂ ਦੀਆਂ ਫੌਜਾਂ ਗੁਰੂ ਸਾਹਿਬਾਨ ਸਾਹਿਬ ਦਾ ਪਿੱਛਾ ਕਰ ਰਹੀਆਂ ਸਨ। ਦੋਸਤੋ, ਇਹ ਗੱਲ ਬਿਲਕੁਲ ਝੂਠੀ ਹੈ ਕਿ ਉੱਪਰੋਂ ਮੁਗਲਾਂ ਦੀਆਂ ਫੌਜਾਂ ਨੇ ਹਮਲਾ ਕਰ ਦਿੱਤਾ ਹੋਵੇ ਅਤੇ ਸਾਡੇ ਦਸਵੇਂ ਪਾਤਸ਼ਾਹ ਜੀ ਆਸਾ ਦੀ ਵਾਰ ਦਾ ਕੀਰਤਨ ਕਰਨ ਲੱਗ ਪਏ ਹੋਣ। ਸੋਚਣ ਵਾਲੀ ਗੱਲ ਇਹ ਹੈ ਕਿ ਉਹ ਜਿਹੜਾ ਵਕਤ ਸੀ, ਉਹ ਆਪਣੀਆਂ ਜਾਨਾਂ ਬਚਾ ਕੇ ਨਿਕਲ ਜਾਣ ਦਾ ਸੀ, ਨਾ ਕਿ ਕੀਰਤਨ ਕਰਨ ਦਾ ਵਕਤ ਸੀ। ਇਹ ਨਿਤਨੇਮ ਉਸ ਵਕਤ ਕੀਤੇ ਜਾਂਦੇ ਹਨ ਜਦੋਂ ਮਾਹੌਲ ਸ਼ਾਂਤ ਹੁੰਦਾ ਹੈ ਅਤੇ ਕੋਈ ਖਤਰਾ ਨਹੀਂ ਹੁੰਦਾ। ਐਵੇਂ ਕਥਾਵਾਚਕਾਂ ਦੇ ਝੂਠ ਸੁਣ ਕੇ ਐਵੇਂ ਨਾ ਜੈਕਾਰੇ ਛੱਡ ਦਿਆ ਕਰੋ। ਸਾਨੂੰ ਆਪਣੇ ਦਿਮਾਗ ਤੋਂ ਵੀ ਕੰਮ ਲੈਣਾ ਚਾਹੀਦਾ ਹੈ। ਸਾਡੇ ਦਸਵੇਂ ਪਾਤਸ਼ਾਹ ਜੀ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਸ ਖਤਰੇ ਵਾਲੇ ਪਲਾਂ ਵਿੱਚ ਉਹ ਕੀਰਤਨ ਕਰਨ ਉੱਪਰ ਸਮਾਂ ਨਹੀਂ ਨਸ਼ਟ ਕਰ ਸਕਦੇ ਸਨ। ਤਾਂ ਅਗਲਾ ਸਵਾਲ, ਚੌਥਾ ਸਵਾਲ ਸੀ ਦੋਸਤੋ, ਬਾਬਾ ਨਾਨਕ ਜੀ ਨੇ ਸਾਨੂੰ ਪਿੱਤਰਾਂ ਦੇ ਸਰਾਧ ਪਾਉਣ ਵਾਸਤੇ ਕਿਹੜੇ ਸ਼ਬਦ ਰਾਹੀਂ ਸਾਨੂੰ ਸਮਝਾਇਆ ਹੈ? ਤਾਂ ਇਸ ਦਾ ਉੱਤਰ ਹੈ, ਉਹ ਸ਼ਬਦ ਹੈ, ਜੇ ਮੁਹਾਕਾ ਘਰ ਹੈ ਘਰ ਮੋ ਪਿੱਤਰੀ ਦੇਈ, ਅੱਗੇ ਵਸਤੁ ਸਿਆਣੀਐ ਪਿੱਤਰੀ ਚੋਰ ਕਰੇਈ, ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇਈ। ਮਤਲਬ ਬਾਬਾ ਨਾਨਕ ਜੀ ਸਾਨੂੰ ਸਮਝਾ ਰਹੇ ਹਨ ਕਿ ਕੋਈ ਚੋਰ ਚੋਰੀ ਕਰਕੇ ਉਸ ਚੋਰੀ ਦੇ ਸਮਾਨ ਨੂੰ ਇਹ ਸੋਚੇ ਕਿ ਮੈਂ ਇਹ ਸਮਾਨ ਆਪਣੇ ਪਿੱਤਰਾਂ ਨੂੰ ਪਹੁੰਚਦਾ ਕਰ ਰਿਹਾ ਹਾਂ। ਬਾਬਾ ਨਾਨਕ ਜੀ ਕਹਿੰਦੇ, ਪਹਿਲੀ ਗੱਲ ਤਾਂ ਇਹ ਝੂਠ ਹੈ ਕਿ ਸਮਾਨ ਪਿੱਤਰਾਂ ਕੋਲ ਪਹੁੰਚਦਾ ਹੋਵੇਗਾ। ਕਹਿੰਦੇ ਚਲੋ ਆਪਾਂ ਇੱਕ ਮਿੰਟ ਵਾਸਤੇ ਮੰਨ ਲੈਂਦੇ ਹਾਂ ਕਿ ਇਹ ਸਮਾਨ ਪਹੁੰਚਦਾ ਹੋਵੇਗਾ। ਕਹਿੰਦੇ ਉਹ ਚੋਰੀ ਦਾ ਸਮਾਨ ਉੱਥੇ ਪਛਾਣਿਆ ਜਾਂਦਾ ਹੈ। ਇਸ ਤਰ੍ਹਾਂ ਅਸੀਂ ਆਪਣੇ ਪਿੱਤਰਾਂ ਨੂੰ ਵੀ ਚੋਰ ਬਣਾ ਦਿੰਦੇ ਹਾਂ। ਬਾਬਾ ਨਾਨਕ ਜੀ ਸਾਨੂੰ ਉਸ ਦਲਾਲ, ਮਤਲਬ ਉਸ ਬ੍ਰਾਹਮਣ ਦੀ ਗੱਲ ਨਹੀਂ ਮੰਨਣੀ ਚਾਹੀਦੀ, ਇਸ ਤਰ੍ਹਾਂ ਸਮਝਾ ਰਹੇ ਹਨ, ਜਿਹੜਾ ਕਹਿੰਦਾ ਹੈ ਕਿ ਮੈਂ ਤੁਹਾਡਾ ਸਮਾਨ ਤੁਹਾਡੇ ਪਿੱਤਰਾਂ ਤੱਕ ਪਹੁੰਚਾ ਦੇਵਾਂਗਾ। ਇਸ ਤਰ੍ਹਾਂ ਬਾਬਾ ਨਾਨਕ ਜੀ ਨੇ ਸਰਾਧਾਂ ਦੇ ਇਸ ਪਖੰਡ ਨੂੰ ਬਹੁਤ ਤਕੜੀ ਚੋਟ ਮਾਰ ਕੇ ਭੰਡਿਆ ਹੈ। ਤਾਂ ਅਗਲਾ ਸਵਾਲ ਸੀ ਦੋਸਤੋ, ਪੰਜਵਾਂ ਸਵਾਲ, ਬਾਬਾ ਨਾਨਕ ਜੀ ਦਾ ਅੰਤਮ ਸੰਸਕਾਰ ਕਿਸ ਨੇ ਕੀਤਾ ਸੀ? ਦੋਸਤੋ, ਅੱਜ ਤੱਕ ਕਿਸੇ ਵੀ ਇਤਿਹਾਸ ਵਿੱਚ ਇਹ ਨਹੀਂ ਮਿਲਦਾ ਕਿ ਬਾਬਾ ਨਾਨਕ ਜੀ ਦਾ ਅੰਤਮ ਸੰਸਕਾਰ ਕਿਸ ਆਦਮੀ ਨੇ ਕੀਤਾ ਹੈ, ਕੀਤਾ ਸੀ। ਭਾਈ ਸੰਤੋਖ ਸਿੰਘ ਦੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਮਿਲਦਾ ਹੈ ਕਿ ਜਦ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਤਾਂ ਹਿੰਦੂ ਅਤੇ ਮੁਗਲਾਂ ਮੁਗਲਾਂ ਵਿੱਚ ਇਹ ਝਗੜਾ ਹੋ ਗਿਆ। ਹਿੰਦੂ ਕਹਿੰਦੇ ਅਸੀਂ ਸੰਸਕਾਰ ਕਰਨਾ ਹੈ ਅਤੇ ਮੁਗਲ ਕਹਿੰਦੇ ਅਸੀਂ ਸੰਸਕਾਰ ਕਰਨਾ ਹੈ। ਫੈਸਲਾ ਇਹ ਹੋਇਆ ਕਿ ਗੁਰੂ ਸਾਹਿਬ ਜੀ ਦੀ ਡੈੱਡ ਬੋਡੀ ਨੂੰ ਚਾਦਰ ਨਾਲ ਢੱਕ ਦਿੱਤਾ ਜਾਵੇ ਅਤੇ ਚਾਦਰ ਦੇ ਥੱਲੇ ਡੈੱਡ ਬੋਡੀ ਦੇ ਕੋਲ ਆਪਣੇ ਆਪਣੇ ਫੁੱਲ ਰੱਖ ਦਿੱਤੇ ਜਾਣ। ਜਿਸ ਦੇ ਫੁੱਲ ਨਹੀਂ ਕੁਮਲਾਉਣਗੇ, ਉਹੀ ਗੁਰੂ ਸਾਹਿਬ ਜੀ ਦਾ ਸੰਸਕਾਰ ਕਰੇਗਾ। ਕਹਿੰਦੇ ਜਦ ਕੁਛ ਮਿੰਟਾਂ ਬਾਅਦ ਚਾਦਰ ਨੂੰ ਚੁੱਕ ਕੇ ਦੇਖਿਆ ਗਿਆ ਤਾਂ ਉੱਥੇ ਕੁਝ ਵੀ ਨਹੀਂ ਸੀ। ਫਿਰ ਫੈਸਲਾ ਇਹ ਹੋਇਆ ਕਿ ਚਾਦਰ ਨੂੰ ਅੱਧਾ ਅੱਧਾ ਵੰਡ ਦਿੱਤਾ ਗਿਆ। ਹਿੰਦੂਆਂ ਨੇ ਅੱਧੀ ਚਾਦਰ ਦਾ ਸੰਸਕਾਰ ਕਰ ਦਿੱਤਾ ਅਤੇ ਮੁਗਲਾਂ ਨੇ ਅੱਧੀ ਚਾਦਰ ਨੂੰ ਧਰਤੀ ਵਿੱਚ ਦਫਨਾ ਦਿੱਤਾ। ਦੋਸਤੋ, ਅਸਲ ਵਿੱਚ ਇਹ ਸਾਰੀ ਦੀ ਸਾਰੀ ਕਹਾਣੀ ਝੂਠੀ ਸਾਬਤ ਹੋ ਰਹੀ ਹੈ। ਸੱਚਾਈ ਇਹ ਹੋ ਸਕਦੀ ਹੈ ਕਿ ਦੁਸ਼ਮਣਾਂ ਨੇ ਸਾਡੇ ਬਾਬਾ ਨਾਨਕ ਜੀ ਨੂੰ ਕਿਡਨੈਪ ਕਰਕੇ ਕਿਤੇ ਖਪਾ ਦਿੱਤਾ ਅਤੇ ਉਹਨਾਂ ਦੀ ਡੈੱਡ ਬੋਡੀ ਨੂੰ ਕਿਤੇ ਖੁਰਦ-ਬੁਰਦ ਕਰ ਦਿੱਤਾ ਹੋਵੇਗਾ। ਫਿਰ ਕਹਾਣੀ ਇਸ ਤਰ੍ਹਾਂ ਘੜ ਦਿੱਤੀ ਕਿ ਉਹਨਾਂ ਦੀ ਲਾਸ਼ ਚਾਦਰ ਦੇ ਥੱਲਿਓਂ ਉੱਡ ਕੇ ਸੱਚਖੰਡ ਵਿੱਚ ਚਲੀ ਗਈ। ਤਾਂ ਅਗਲਾ ਛੇਵਾਂ ਸਵਾਲ ਦੋਸਤੋ ਹੈ, ਬਾਬਾ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਕਿੰਨੇ ਪੁੱਤਰ ਸਨ? ਇਸ ਦਾ ਉੱਤਰ ਇਹ ਹੈ ਕਿ ਬਾਬਾ ਨਾਨਕ ਜੀ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਕੋਈ ਕੋਈ ਵੀ ਔਲਾਦ ਨਹੀਂ ਸੀ। ਸੱਤਵਾਂ ਸਵਾਲ, ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦੇ ਨਾਲ ਮੱਖਣ ਸ਼ਾਹ ਲੁਬਾਣਾ ਜੀ ਵੀ ਸੀ, ਉਹ ਦਰਬਾਰ ਸਾਹਿਬ ਦੇ ਅੰਦਰ ਕਿਉਂ ਨਹੀਂ ਗਏ? ਦੋਸਤੋ, ਗੁਰੂ ਤੇਗ ਬਹਾਦਰ ਜੀ ਇੱਕ ਵਾਰ ਦਰਬਾਰ ਸਾਹਿਬ ਜੀ ਦੇ ਦਰਸ਼ਨਾਂ ਲਈ ਆਏ ਸਨ। ਉਹਨਾਂ ਦੇ ਨਾਲ ਮੱਖਣ ਸ਼ਾਹ ਲੁਬਾਣਾ ਵੀ ਸੀ, ਪਰ ਦਰਬਾਰ ਸਾਹਿਬ ਵਿੱਚ ਗੋਲਕ ਉੱਪਰ ਕੁੰਡਲੀ ਮਾਰੀ ਬੈਠੇ ਮਸੰਦਾਂ ਨੇ ਉਹਨਾਂ ਨੂੰ ਦੋਨਾਂ ਨੂੰ ਅੰਦਰ ਵੜਨ ਦੀ ਇਜਾਜ਼ਤ ਨਹੀਂ ਦਿੱਤੀ। ਸਾਡੇ ਨੌਵੇਂ ਪਾਤਸ਼ਾਹ ਜੀ ਬਹੁਤ ਹੀ ਸਿਆਣੇ ਇਨਸਾਨ ਸਨ। ਉਹ ਬਿਨਾਂ ਕਿਸੇ ਝਗੜਾ ਕੀਤੇ ਅਤੇ ਬਿਨਾਂ ਕਿਸੇ ਮੱਥਾ ਟੇਕੇ ਉਹ ਉੱਥੋਂ ਚਲੇ ਗਏ ਸਨ। ਤਾਂ ਦੋਸਤੋ, ਅਗਲਾ ਸਵਾਲ ਹੈ, ਕਿ ਰਾਗਮਾਲਾ ਜੋ ਚੌਦਾਂ ਸੌ ਤੀਹ ਪੰਨੇ ਉੱਪਰ ਦਰਜ ਹੈ, ਉਹ ਕਿਹੜੇ ਗੁਰੂ ਸਾਹਿਬ ਜੀ ਦੀ ਬਾਣੀ ਹੈ? ਦੋਸਤੋ, ਰਾਗਮਾਲਾ ਕਿਸੇ ਵੀ ਗੁਰੂ ਸਾਹਿਬ ਜੀ ਜਾਂ ਭਗਤ ਸਾਹਿਬਾਨ ਜਾਂ ਭੱਟ ਸਾਹਿਬਾਨ ਦੀ ਬਾਣੀ ਨਹੀਂ ਹੈ। ਇਹ ਬਾਹਰੋਂ ਹੀ ਕੋਈ ਰਾਗਾਂ ਦੀ ਮਾਲਾ ਇਕੱਠੀ ਕਰਕੇ ਚੌਦਾਂ ਸੌ ਤੀਹ ਪੰਨੇ ਉੱਪਰ ਲਿਖੀ ਹੋਈ ਹੈ। ਇਸ ਰਾਗਮਾਲਾ ਵਿੱਚੋਂ ਸਾਨੂੰ ਇੱਕ ਵੀ ਕੋਈ ਸਿੱਖਣ ਵਾਲੀ ਗੱਲ ਨਹੀਂ ਮਿਲਦੀ। ਤਾਂ ਅਗਲਾ ਸਵਾਲ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵਾਹਿਗੁਰੂ ਸ਼ਬਦ ਸਾਡੇ ਕਿਹੜੇ ਗੁਰੂ ਸਾਹਿਬ ਨੇ ਆਪਣੇ ਮੁਖ ਵਿੱਚੋਂ ਉਚਾਰਿਆ ਹੈ? ਦੋਸਤੋ, ਵਾਹਿਗੁਰੂ ਸ਼ਬਦ ਸਾਡੇ ਕਿਸੇ ਵੀ ਗੁਰੂ ਸਾਹਿਬ ਨੇ, ਕਿਸੇ ਵੀ ਭਗਤ ਸਾਹਿਬਾਨ ਨੇ ਤੇ ਗਿਆਰਾਂ ਭੱਟਾਂ ਵਿੱਚੋਂ ਦਸ ਭੱਟਾਂ ਨੇ, ਕਿਸੇ ਨੇ ਵੀ ਆਪਣੇ ਮੁਖ ਵਿੱਚੋਂ ਨਹੀਂ ਉਚਾਰਿਆ। ਜਦ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਹਿਲੇ ਚਾਰ ਗੁਰੂਆਂ ਅਤੇ ਆਪਣੀ ਬਾਣੀ ਨੂੰ ਇਕੱਠਾ ਕਰਕੇ ਇੱਕ ਪੋਥੀ, ਜਿਸ ਨੂੰ ਅਸੀਂ ਆਦਿ ਗ੍ਰੰਥ ਕਹਿੰਦੇ ਹਾਂ, ਦੀ ਸੰਪਾਦਨਾ ਕਰ ਦਿੱਤੀ ਸੀ, ਤਾਂ ਉਸ ਵਕਤ ਗਿਆਰਾਂ ਭੱਟਾਂ ਵਿੱਚੋਂ ਇੱਕ ਭੱਟ ਗੁਜੰਦ ਜੀ ਨੇ ਵਾਹਿਗੁਰੂ ਸ਼ਬਦ ਚੌਦਾਂ ਸੌ ਦੋ ਪੰਨੇ ਤੋਂ ਲੈ ਕੇ ਚੌਦਾਂ ਸੌ ਤਿੰਨ ਪੰਨੇ ਤੱਕ ਸਿਰਫ ਤੇਰਾਂ ਵਾਰ ਆਪਣੇ ਮੁਖ ਵਿੱਚੋਂ ਉਚਾਰਿਆ ਹੈ। ਪਰ ਫਿਰ ਵੀ ਸਾਡੇ ਨੌਵੇਂ ਪਾਤਸ਼ਾਹ ਜੀ ਜਦ ਆਪਣੀ ਬਾਣੀ ਦੀ ਰਚਨਾ ਕਰਨ ਲੱਗੇ ਤਾਂ ਉਹਨਾਂ ਨੇ ਵੀ ਇਸ ਵਾਹਿਗੁਰੂ ਸ਼ਬਦ ਦੀ ਬਿਲਕੁਲ ਵੀ ਵਰਤੋਂ ਨਹੀਂ ਕੀਤੀ। ਤਾਂ ਅਗਲਾ ਸਵਾਲ ਸੀ ਦੋਸਤੋ, ਭੋਗ ਦੇ ਸਮੇਂ ਜੋ ਅਰਦਾਸ ਕੀਤੀ ਜਾਂਦੀ ਹੈ, ਉਹ ਸਾਡੇ ਕਿਹੜੇ ਗੁਰੂ ਸਾਹਿਬ ਜੀ ਨੇ ਲਿਖੀ ਹੈ? ਤਾਂ ਇਸ ਦਾ ਉੱਤਰ ਇਹ ਹੈ ਕਿ ਭੋਗ ਦੇ ਸਮੇਂ ਜੋ ਅਰਦਾਸ ਕੀਤੀ ਜਾਂਦੀ ਹੈ, ਉਹ ਸਾਡੇ ਕਿਸੇ ਵੀ ਗੁਰੂ ਸਾਹਿਬ ਜੀ ਨੇ ਨਹੀਂ ਲਿਖੀ। ਇਸ ਅਰਦਾਸ ਨੂੰ ਬਣਾਉਣ ਵਾਸਤੇ ਉੱਨੀ ਸੌ ਇਕੱਤੀ ਵਿੱਚ ਇੱਕ ਕਮੇਟੀ ਬਣਾਈ ਗਈ, ਜਿਸ ਵਿੱਚ ਅੰਗਰੇਜ਼ਾਂ ਦੇ ਆਦਮੀ ਵੀ ਸ਼ਾਮਲ ਸਨ ਅਤੇ ਸਾਡੇ ਸਿੱਖ ਭਰਾ ਵੀ ਸ਼ਾਮਲ ਸਨ। ਇਸ ਅਰਦਾਸ ਨੂੰ ਅੰਤਮ ਰੂਪ ਦੇਣ ਵਾਸਤੇ ਚੌਦਾਂ ਸਾਲ ਦਾ ਸਮਾਂ ਲੱਗ ਗਿਆ, ਜੋ ਕਿ ਉੱਨੀ ਸੌ ਪੰਤਾਲੀ ਵਿੱਚ ਜਾ ਕੇ ਅੰਤਮ ਖਰੜਾ ਤਿਆਰ ਹੋਇਆ। ਤਾਂ ਅਗਲਾ ਸਵਾਲ ਹੈ ਦੋਸਤੋ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਦਾ ਕੀ ਮਤਲਬ ਹੈ? ਦੋਸਤੋ, ਇਹ ਸ਼ਬਦ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਜਿਹੜਾ ਕਿ ਉਹਨਾਂ ਦੀ ਬਾਣੀ ਜਪਜੀ ਸਾਹਿਬ ਵਿੱਚ ਦਰਜ ਹੈ, ਉਹਨਾਂ ਦਾ ਸ਼ਬਦ ਹੈ। ਬਾਬਾ ਨਾਨਕ ਜੀ ਸਾਨੂੰ ਸਮਝਾ ਰਹੇ ਹਨ ਕਿ ਸਾਨੂੰ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਕੰਮ ਕਰਨਾ ਚਾਹੀਦਾ ਹੈ। ਸਾਨੂੰ ਕਦੇ ਵੀ ਕੁਦਰਤ ਦੇ ਨਿਯਮਾਂ ਦੇ ਉਲਟ ਕੋਈ ਕੰਮ ਨਹੀਂ ਕਰਨਾ ਚਾਹੀਦਾ। ਜੇਕਰ ਅਸੀਂ ਕੁਦਰਤ ਦੇ ਨਿਯਮਾਂ ਦੇ ਉਲਟ ਕੋਈ ਕੰਮ ਕਰਾਂਗੇ ਤਾਂ ਸਾਨੂੰ ਸਜ਼ਾ ਭੁਗਤਣੀ ਹੀ ਪਵੇਗੀ। ਸੋ ਇਹ ਸਨ ਦੋਸਤੋ ਤੁਹਾਨੂੰ ਪੁੱਛੇ ਗਏ ਗਿਆਰਾਂ ਸਵਾਲਾਂ ਦੇ ਸਹੀ ਜਵਾਬ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਮੇਰੇ ਚੈਨਲ ਨੂੰ subscribe ਕਰੋ, ਲਾਈਕ ਕਰੋ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੇਕਰ ਸਵਾਲਾਂ ਦੇ ਜਵਾਬ ਦੇਣ ਵਿੱਚ ਕੋਈ ਤਰੁੱਟੀ ਰਹਿ ਗਈ ਹੋਵੇ ਤਾਂ ਮੁਆਫ ਕਰਨਾ ਅਤੇ ਕਮੈਂਟ ਰਾਹੀਂ ਆਪਣਾ ਸੁਝਾਅ ਜ਼ਰੂਰ ਭੇਜਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।